ਅਮਰੀਕਾ ਵੱਲੋਂ ਅਫਗਾਨਿਸਤਾਨ ਦੇ ਵਿੱਚ ਐਮਬੈਸਡਰ ਰਹਿ ਚੁੱਕੇ ਜ਼ਲਮੇ ਖਲੀਲਜ਼ਾਦ ਨੇ ਇਤਵਾਰ ਦੀ ਰਾਤ ਨੂੰ ਐਕਸ ਦੇ ਉੱਤੇ ਇੱਕ ਸੁਨੇਹਾ ਪੋਸਟ ਕੀਤਾ, ਜਿਹਦੇ 'ਚ ਆਖਿਆ ਗਿਆ ਕਿ ਪਾਕਿਸਤਾਨੀ ਯਾਨੀ ਲਹਿੰਦੇ ਪੰਜਾਬ ਦੇ ਸ਼ਹਿਰ ਕਸੂਰ ਦੇ ਇਲਾਕੇ ਹਬੀਬਾਬਾਦ ਦੇ ਵਿੱਚ ਦਾਇਸ਼ ਦਾ ਇੱਕ ਕਮਾਂਡਰ ਹੈ ਜਿਹੜਾ ਉਹ ਮਾਰਿਆ ਗਿਆ ਔਰ ਇਹ ਇੱਕ ਚੰਗੀ ਖਬਰ ਹੈ। ਹੁਣ ਪਾਕਿਸਤਾਨ ਦੀ ਇਨਫੋਰਮੇਸ਼ਨ ਐਂਡ ਬ੍ਰਾਡਕਾਸਟਿੰਗ ਜਿਹੜੀ ਮਿਨਿਸਟਰੀ ਹੈ, ਫੈਡਰਲ ਮਿਨਿਸਟਰੀ, ਉਹਦੇ ਵੱਲੋਂ ਇਹ ਬਿਆਨ ਸਾਹਮਣੇ ਆਇਆ ਹੈ ਕਿ ਜ਼ਲਮੇ ਖਲੀਲਜ਼ਾਦ ਦੇ ਇਹ ਦਾਅਵੇ ਗਲਤ ਨੇ। ਜਿਹੜੇ ਬੰਦੇ ਦੀ ਮੌਤ ਦੇ ਬਾਰੇ ਉਹਨਾਂ ਨੇ ਪੋਸਟ ਪਾਈ ਹੈ, ਉਹ ਅਸਲ ਦੇ ਵਿੱਚ ਇਸ ਇਲਾਕੇ 'ਚ ਇੱਕ ਮੁੰਡਾ ਸੀਗਾ, ਨਾਂ ਉਹਦਾ ਸੇਮ ਇਹੋ ਹੀ ਹੈ, ਪਰ ਉਹਦਾ ਦਾਇਸ਼ ਦੇ ਨਾਲ ਕੋਈ ਤਾਲੁਕ ਨਹੀਂ। ਇਹ ਮੁੰਡਾ ਜਿਹੜਾ ਇਹ ਇੱਕ ਡਕੈਤੀ ਦੇ ਦੌਰਾਨ ਕਤਲ ਹੋਇਆ ਸੀਗਾ, ਇਹਨੂੰ ਫੋਰਸਿਸ ਨੇ ਮੁਕਾਬਲੇ 'ਚ ਨਹੀਂ ਮਾਰਿਆ। ਅਸੀਂ ਇਹ ਵੀ ਪਤਾ ਲਾ ਰਹੇ ਹਾਂ ਔਰ ਸਾਡੇ ਤੱਕ ਇਹ ਵੀ ਖਬਰਾਂ ਪਹੁੰਚ ਰਹੀਆਂ ਨੇ ਕਿ ਮੁੰਡਾ ਡਕੈਤੀ ਦੇ ਨਾਲ ਨਾਲ ਸ਼ਾਇਦ ਖਾਨਦਾਨੀ ਦੁਸ਼ਮਣੀ ਦੀ ਭੇਂਟ ਚੜ੍ਹਿਆ ਹੈ। ਇਸ ਮੁੰਡੇ ਦਾ ਪਿਛਲਾ ਰਿਕਾਰਡ ਦੱਸਦਾ ਹੈ ਕਿ ਇਹਦਾ ਨਾਂ ਤੇ ਜ਼ੈਦ ਔਰ ਜ਼ਾਹਿਦ ਹੀ ਹੈ, ਪਰ ਇਹ ਦਾਇਸ਼ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਇਹਦਾ ਪਰਿਵਾਰ ਹੈ ਜਿਹੜਾ ਉਹ ਕਸੂਰ ਦੇ ਇਲਾਕੇ ਦਾ ਔਰ ਪੱਤੋਕੀ ਥਾਣੇ ਦੇ ਵਿੱਚ ਇਹਦੇ ਕਤਲ ਦੀ ਜਿਹੜੀ ਰਪਟ ਹੈ ਜਾਂ ਕਹਿ ਲਓ ਕਿ ਐਫ ਆਈ ਆਰ ਆ, ਉਹ ਦਰਜ ਹੋਈ ਹੈ। ਨਾਲ ਹੀ ਪਾਕਿਸਤਾਨ ਦੀ ਇਨਫੋਰਮੇਸ਼ਨ ਐਂਡ ਬ੍ਰਾਡਕਾਸਟਿੰਗ ਦੇ ਅਫੀਸ਼ੀਅਲਸ ਨੇ ਅਫੀਸ਼ੀਅਲੀ ਇਹ ਆਖਿਆ ਹੈ ਕਿ ਜ਼ਲਮੇ ਖਲੀਲਜ਼ਾਦ ਨੇ ਇਹ ਗੱਲ ਕਰਕੇ ਕਿ ਲਹਿੰਦੇ ਪੰਜਾਬ ਦੇ ਅੰਦਰ ਦਾਇਸ਼ ਦਾ ਵਜੂਦ ਹੈ, ਇੱਕ ਆਪਣੀ ਅੰਦਰ ਦੀ ਕਿਰੜ ਜਾਂ ਵੈਰ ਆ ਜਿਹੜਾ ਉਹਦਾ ਇਜ਼ਹਾਰ ਕੀਤਾ ਹੈ। ਉਹਨਾਂ ਨੂੰ ਖਬਰ ਦੀ ਪਹਿਲੋਂ ਤਸਦੀਕ ਕਰ ਲੈਣੀ ਚਾਹੀਦੀ ਹੈ। ਪਾਕਿਸਤਾਨੀ ਸਰਕਾਰ ਉਹਨਾਂ ਦੇ ਇਸ ਦਾਅਵੇ ਨੂੰ ਸਿਰੇ ਤੋਂ ਰੱਦ ਕਰਦੀ ਹੈ।